ਅੰਮ੍ਰਿਤਸਰ 'ਚ ਰਾਹੁਲ ਗਾਂਧੀ ਦੇ ਖਿਲਾਫ ਬੀਜੇਪੀ ਨੇ ਕੀਤਾ ਪ੍ਰਦਰਸ਼ਨ ਅਤੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ।
ਰਾਹੁਲ ਗਾਂਧੀ ਹਾਏ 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 ਹਾਏ, ਰਾਹੁਲ ਗਾਂਧੀ ਹਾਏ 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 ਹਾਏ, ਰਾਹੁਲ ਗਾਂਧੀ ਹਾਏ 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 ਹਾਏ, ਰਾਹੁਲ ਗਾਂਧੀ ਹਾਏ ਹਾਏ। ਇਹ ਕੀ ਹੋਇਆ? ਰਾਹੁਲ ਮੋਇਆ। ਇਹ ਕੀ ਹੋਇਆ? ਰਾਹੁਲ ਮੋਇਆ। ਰਾਹੁਲ ਮੋਇਆ।
ਦੇਖੋ, ਅੱਜ ਜੋ ਇਹ ਪੁਤਲਾ ਫੂਕਿਆ ਗਿਆ ਹੈ, ਇਹ ਜੋ ਸਾਡੇ ਦੇਸ਼ ਦੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਤੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ, ਅਸੀਂ ਉਹਨੂੰ ਮੰਦਬੁੱਧੀ ਬੱਚਾ ਸਮਝਦੇ ਹਾਂ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜਦੋਂ ਉਹ ਚੀਫ ਮਿਨਿਸਟਰ ਬਣੇ ਸੀ, ਉਹ ਤੋਂ ਪਹਿਲੋਂ ਦਾ ਜਿਹੜੇ ਮੋਦੀ ਕਾਸਟ ਹੈ ਉਹ O B C ਦੇ ਵਿੱਚ ਆ ਗਈ ਸੀ। ਮੈਂ ਸਮਝਦਾ ਅੱਜ ਉਹਨਾਂ ਨੇ ਇਹ ਗੱਲ ਕਰਕੇ ਜੋ ਜਾਤ ਬਰਾਦਰੀ ਦੀ ਰਾਜਨੀਤੀ ਕਰਦੇ ਆ, ਇਸੇ ਕਰਕੇ ਉਹ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਲੋਕ ਬਾਹਰ ਕੱਢ ਰਹੇ ਨੇ। ਸਾਰੇ ਜਿਹੜੇ ਰਾਜ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹੋ ਰਹੇ ਨੇ ਔਰ ਮੈਂ ਸਮਝਦਾ ਇਹਨਾਂ ਦੀ ਇਹੋ ਹੀ ਅਕਲ ਔਰ ਸੋਚ ਕਰਕੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਜਿਹੜਾ ਕਾਂਗਰਸ ਦਾ ਉਹ ਸ਼ਬਦ ਹੀ ਖਤਮ ਹੋ ਜਾਏਗਾ।
ਸਰ, ਕੀ ਨੂੰ ਲੈ ਕੇ ਵਿਰੋਧ ਹੈ?
ਦੇਖੋ, ਇਹਨਾਂ ਨੇ ਇਹ ਟਿੱਪਣੀ ਕੀਤੀ ਹੈ ਕਿ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਉਹ O B C ਵਿੱਚੋਂ O B C caste ਵਿੱਚ ਨਹੀਂ ਆਉਂਦੇ। ਸੋ ਮੈਂ ਸਮਝਦਾ ਕਿ ਇਹ ਮੈਂ ਪੇਪਰ ਤੁਹਾਨੂੰ ਦੇ ਰਿਹਾ ਜਿਹਦੇ ਵਿੱਚ ਜਿਹਦੇ ਵਿੱਚ ਸਾਫ਼ ਤੌਰ ਤੇ ਜਿਹੜਾ ਮੋਦੀ ਹੈ ਉਹ O B C ਸ਼੍ਰੇਣੀ ਵਿੱਚ ਆਉਂਦੇ ਆ। ਸੋ ਇਹ ਮੈਂ ਲ- ਮੈਨੂੰ ਸਮਝਦਾ ਵੀ ਇਹਦੇ ਰਾਹੀਂ ਅਸੀਂ ਕਾਪੀਆਂ ਵੀ ਭੇਜਾਂਗੇ ਡੀਸੀ ਰਾਹੀਂ ਵੀ ਜੇ ਉਹਨਾਂ ਦੇ ਅ, ਕਿਸੇ ਨਾ ਕਿਸੇ ਤਰ੍ਹਾਂ ਰਾਹੁਲ ਗਾਂਧੀ ਤੱਕ ਪਹੁੰਚਾਈਆਂ ਜਾਣ ਤਾਂ ਕਿ ਇਹਨੂੰ ਪੜ੍ਹਨ ਤੇ ਉਹਨਾਂ ਨੂੰ ਵੀ ਕੋਈ ਗਿਆਨ ਮਿਲੇ।
ਦਾਸ ਕਵਲਜੀਤ ਸਿੰਘ ਸਨੀ, ਜ਼ਿਲ੍ਹਾ ਪ੍ਰਧਾਨ ਓਬੀਸੀ ਮੋਰਚਾ ਅੰਮ੍ਰਿਤਸਰ ਸ਼ਹਿਰੀ। ਅੱਜ ਜੋ ਅਸੀਂ ਰਾਹੁਲ ਗਾਂਧੀ ਪੱਪੂ, ਜਿਹਨੂੰ ਕਿ ਪੱਪੂ ਕਹਿੰਦੇ ਆ, ਮੰਦਬੁੱਧੀ ਬੱਚਾ ਵਾ, ਉਹਦਾ ਅੱਜ ਅਸੀਂ ਪੁਤਲਾ ਫੂਕਿਆ ਵਾ। ਉਹਦਾ ਪੁਤਲਾ ਫੂਕਣ ਦਾ ਕਾਰਨ ਇਹ ਆ ਵੀ ਸਾਡੇ ਮਾਨਯੋਗ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੂੰ ਜਿਹੜਾ ਕਿ ਉਹ ਇਹ ਟਿੱਪਣੀ ਕਰ ਰਿਹਾ ਕਿ ਇਹ O B C ਦੇ ਵਿੱਚ ਨਹੀਂ ਹੁੰਦੇ ਔਰ ਜਦੋਂ ਇਹਨਾਂ ਨੇ ਇਲੈਕਸ਼ਨ ਲੜੀ ਆ, ਇਹ O B C ਦੇ ਵਿੱਚ ਨਹੀਂ ਆ। ਪਰ ਜਿਵੇਂ ਕਿ ਮੇਰੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ ਹੁਣੇ ਤੁਹਾਨੂੰ ਦੱਸ ਕੇ ਗਏ ਆ ਕਿ ਸਾਡੇ ਕੋਲ ਸੰਵਿਧਾਨਿਕ ਜਿਹੜੀਆਂ ਕਾਪੀਆਂ ਵਾ ਉਹ ਪਈਆਂ ਵਾ, ਇਹ ਜਿਹਦੇ ਵਿੱਚ ਦੋ ਹਜ਼ਾਰ ਇੱਕ 'ਚ ਨਰਿੰਦਰ ਭਾਈ ਮੋਦੀ ਜੀ ਨੇ ਜਿਹੜੀ ਗੁਜਰਾਤ ਤੋਂ ਇਲੈਕਸ਼ਨ ਲੜੀ ਸੀ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਵਾ ਮੋਦੀ ਕਾਸਟ ਨੂੰ O B C ਦੇ ਵਿੱਚ ਸ਼ਾਮਲ ਕਰ ਲਿਆ ਗਿਆ ਜੀ। ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ, ਇਹ ਰਾਹੁਲ ਗਾਂਧੀ ਦਾ ਹਰ ਜ਼ਿਲ੍ਹੇ ਦੇ ਵਿੱਚ O B C ਮੋਰਚਾ ਜਿਹੜਾ ਕਰ ਰਿਹਾ ਵਾ ਔਰ ਅਸੀਂ ਹੋਰ ਵੀ ਅੱਗੇ ਜੇ ਇਹ O B C ਸਮਾਜ ਸਾਡੇ ਨਰਿੰਦਰ ਭਾਈ ਮੋਦੀ ਜੀ ਕੋ ਇਸ ਚੀਜ਼ ਦੀ ਟਿੱਪਣੀ ਦੀ ਮਾਫੀ ਨਹੀਂ ਮੰਗਦਾ ਤੇ ਅਸੀਂ ਇਹ ਪ੍ਰਦਰਸ਼ਨ ਹੋਰ ਵੀ ਤੇਜ਼ ਕਰਾਂਗੇ ਆਉਣ ਵਾਲੇ ਦਿਨਾਂ 'ਚ।